ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ ਸਾਰੇ ਭੈਣ ਭਰਾ ਕਿੱਦਾਂ ਹੋ? ਉਮੀਦ ਕਰਦੇ ਸਾਡੇ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ।
ਬਿਲਕੁਲ ਜੀ, ਬਿਲਕੁਲ।
ਤੇ ਅੱਜ ਆਪਾਂ ਆਪਣੇ ਭੈਣ ਭਰਾਵਾਂ ਨਾਲ ਬੜੀ ਵੱਡੀ ਖੁਸ਼ੀ ਜਿਹੜੀ ਸ਼ੇਅਰ ਕਰਨੀ ਆ। ਤੇ ਮਾਲਕ ਨੇ ਨਾ ਬਹੁਤ ਵੱਡੀ ਖੁਸ਼ੀ ਦਿੱਤੀ ਆ ਮੇਰੇ ਭਰਾਵਾਂ ਨੂੰ, ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹਨਾਂ ਦਾ ਜਿਹੜਾ ਸੁਪਨਾ ਉਹ ਪੂਰਾ ਹੋਣ ਜਾ ਰਿਹਾ ਵਾ। ਤੇ ਟਰੈਕਟਰ ਤੇ ਉਹਨਾਂ ਕੋਲ ਪਹਿਲਾਂ ਵੀ ਹੈਗਾ।
ਹਾਂਜੀ, ਹਾਂਜੀ।
ਹਨਾ, ਪਰ ਕੁਛ ਚੀਜ਼ਾਂ ਮਤਲਬ ਕਿ ਵਧੀਆ ਦਿਲ ਨੂੰ ਚੰਗੀਆਂ ਲੱਗਦੀਆਂ ਹੁੰਦੀਆਂ ਵਾ, ਹਨਾ?
ਹਾਂ, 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 ਹਾਂ।
ਤੇ ਕੁਛ ਰੀਝਾਂ ਹੁੰਦੀਆਂ ਬੰਦੇ ਦੀਆਂ ਵੀ ਮਤਲਬ ਇਹ ਚੀਜ਼ ਹੁਣ ਲਈ ਆ ਤੇ ਹੁਣ ਇਹ ਤੋਂ ਜਿਹੜਾ ਵੱਡੀ ਚੀਜ਼ ਲੈਣੀ ਆ। ਤੇ ਉਹਨਾਂ ਨੇ ਸੋਚਿਆ ਸੀਗਾ ਵੀ ਆਪਾਂ ਕੀ ਟਰੈਕਟਰ ਕਿਹੜਾ ਲੈਣਾ ਵਾ?
ਨਿਊ ਹੋਲੈਂਡ 3630।
3630। ਤੇ ਉਹ ਪਰਮਾਤਮਾ ਨੇ ਅੱਜ ਉਹਨਾਂ ਦੀ ਜਿਹੜੀ ਆ ਮਤਲਬ ਨੇੜੇ ਹੋ ਕੇ ਸੁਣੀ ਆ ਤੇ ਅੱਜ ਉਹ ਟਰੈਕਟਰ ਲੈਣ ਚੱਲੇ ਆ ਤੇ ਮਨਜਿੰਦਰ ਹੁਣੀ ਵੀ ਨਾਲ ਜਾਣਗੇ।
ਨਾਲ ਸਾਇਰਸ ਵੀ ਚੱਲਿਆ।
ਸਾਇਰਸ ਵੀ ਨਾਲ ਚੱਲਿਆ ਵਾ। ਤੇ ਸਭ ਤੋਂ ਪਹਿਲਾਂ ਉੱਥੋਂ ਏਜੰਸੀ ਚੋਂ ਟਰੈਕਟਰ ਲੈ ਕੇ ਉਹਨਾਂ ਨੇ ਇੱਥੇ ਘਰ ਆਉਣਾ ਵਾ। ਤੇ ਇਹ ਵੀ ਮੇਰੇ ਵਾਸਤੇ ਬੜੀ ਮਾਣ ਦੀ ਗੱਲ ਆ।
ਨਹੀਂ ਜੀਵਨ, ਇੱਕ ਗੱਲ ਆ, ਜਦੋਂ ਪਹਿਲਾ ਟਰੈਕਟਰ ਲੈ ਕੇ ਆਏ ਆ ਨਾ, ਤੇ ਉਦੋਂ ਵੀ ਇੱਥੇ ਪਹਿਲਾਂ ਘਰੇ ਲਿਆਂਦਾ ਸੀ।
ਸਹੀ ਗੱਲ ਆ। ਹਾਂ। ਸਹੀ ਗੱਲ ਆ।
ਰਾਹ 'ਚ ਕਿਤੇ ਨਹੀਂ ਗਏ, ਏਜੰਸੀ ਚੋਂ ਲੈ ਕੇ ਸਿੱਧਾ ਇੱਥੇ। ਹਾਂ। ਤੇ ਹੁਣ ਵੀ ਇਸ ਤਰ੍ਹਾਂ ਹੀ ਉਹਨਾਂ ਨੇ ਕਰਨਾ ਵੇਖਿਓ।
ਹੁਣ ਵੀ ਉਹ ਕਹਿੰਦਾ ਸੀ ਵੀ ਪਹਿਲਾ ਟਰੈਕਟਰ ਮੈਂ ਆਪਣੀ ਭੈਣ ਦੇ ਘਰ ਲੈ ਕੇ ਆਉਣਾ।
ਪਿਆਰ ਦੀ ਗੱਲ ਵਾ, ਨਹੀਂ ਤੇ ਕੋਈ ਕਹਿੰਦਾ ਤੇ ਐਉਂ ਕਰਾਂਗੇ, ਫੇਰ ਆਵਾਂਗੇ, ਫੇਰ ਜਾਵਾਂਗੇ, ਪਰ ਨਾ।
ਹਾਂ।
ਪਿਆਰ ਦੀ ਗੱਲ ਆ, ਕਹਿੰਦਾ ਨਹੀਂ, ਪਹਿਲਾਂ ਦੀਦੀ ਕੇ ਘਰ ਜਾਣਾ।
ਪਹਿਲਾਂ ਜਿਹੜਾ ਟਰੈਕਟਰ ਲਿਆ ਸੀਗਾ, ਉਹ ਮੇਰੇ ਵੱਡੇ ਭਰਾ ਨੇ ਲਿਆ ਸੀ, ਕਰਨਵੀਰ ਨੇ, ਉਹ ਇੰਗਲੈਂਡ ਆ ਹੁਣ। ਤੇ ਉਹ ਉਦੋਂ ਛੋਟਾ ਹੀ ਹੁੰਦਾ ਸੀਗਾ, ਐਡਾ ਵੱਡਾ ਨਹੀਂ ਸੀ ਉਦੋਂ, ਹਨਾ?
ਆਹੋ।
ਮੇਰੇ ਖਿਆਲ 9th ਵਿੱਚ ਹੀ ਤੇ ਉਹਨੂੰ ਵੀ ਰੀਝ ਸੀ ਉਦੋਂ, ਪਹਿਲਾਂ ਸਕਾਟ ਸੀ ਉਹਨਾਂ ਕੋਲ ਤੇ ਫਿਰ ਬਾਅਦ ਚ ਉਹਨੇ ਮਹਿੰਦਰਾ ਲਿਆ।
ਹਾਂਜੀ, ਹਾਂਜੀ, ਹਾਂਜੀ। 575।
ਹਾਂ, ਤੇ ਉਹ ਫਿਰ ਜਦੋਂ ਉਹਨੇ ਟਰੈਕਟਰ ਲਿਆ, ਡੈਡੀ ਦੇ ਨਾਲ ਗਿਆ ਸੀ। ਇਹ ਸਨੀ ਬਿਲਕੁਲ ਨਿੱਕਾ ਸੀ ਉਦੋਂ, ਗੁਰਸ਼ਰਨ ਕਰਨਵੀਰ ਦੋਵੇਂ ਗਏ ਸੀ, ਗੁਰਦਾਸਪੁਰ ਏਜੰਸੀ ਚ ਲਿਆ ਸੀ ਉਹ ਟਰੈਕਟਰ, ਹਨਾ?
ਹਾਂਜੀ, ਹਾਂਜੀ।
ਤੇ ਉੱਥੋਂ ਸਿੱਧਾ ਲੈ ਕੇ ਪਹਿਲਾਂ ਇੱਥੇ ਸਾਡੇ ਕੋਲ ਆਏ ਸੀਗੇ, ਹਨਾ। ਉਦੋਂ ਵੀ ਕਰਨਵੀਰ ਕਹਿੰਦਾ ਸੀ ਮੈਂ ਆਪਣੀ ਭੈਣ ਕੋਲ ਪਹਿਲਾਂ ਜਾਣਾ ਵਾ।
ਇਹ ਤੇ ਗੱਲ ਹੈਗੀ।
ਤੇ ਬੜੀ ਖੁਸ਼ੀ ਹੁੰਦੀ ਐ ਇਸ ਚੀਜ਼ ਦੀ ਜਦੋਂ ਭਰਾ ਇੰਨਾ ਮਾਣ ਕਰਦੇ ਆ ਤੇ ਬੜਾ ਵਧੀਆ ਲੱਗਦਾ ਵਾ। ਤੇ ਹੁਣ ਕਰਨਵੀਰ ਚਲ ਗਿਆ ਇੰਗਲੈਂਡ ਤੇ ਹੁਣ ਗੁਰਸ਼ਰਨਵੀਰ, ਤੁਸੀਂ ਉਹਨੂੰ ਵੇਖਦੇ ਜੇ, ਜਾਣਦੇ ਜੇ ਸਾਰੇ, ਤੇ ਵੀਡੀਓ ਵਿੱਚ ਸਾਡੇ ਨਾਲ ਹੁੰਦਾ ਵਾ ਤੇ ਬੜੀ ਹੈਲਪ ਕਰਦਾ ਵਾ ਮੇਰੀ ਉਹ। ਤੇ ਪਰਮਾਤਮਾ ਉਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ ਸੱਚੇ ਪਾਤਸ਼ਾਹ। ਤੇ ਹੁਣ ਉਹਨੇ ਟਰੈਕਟਰ, ਉਹਨਾਂ ਨੇ ਮਤਲਬ ਦੋਵਾਂ ਨੇ ਲੈਣਾ ਵਾ। ਤੇ ਹੁਣ ਇੱਥੇ ਨੀ ਗਾ ਕਰਨਵੀਰ, ਉਹ ਇੰਗਲੈਂਡ ਵਾ। ਤੇ ਹੁਣ ਗੁਰਸ਼ਰਨਵੀਰ ਤੇ ਨਾਲ ਜਾਣਗੇ ਸਾਇਰਸ, ਮਨਜਿੰਦਰ, ਡੈਡੀ, ਉਧਰੋਂ ਗੁਰਜਿੰਦਰ ਤੇ ਹੋਰ ਵੀ ਨਾਲ ਆਹੋ, ਦਲਜੀਤ ਦੇ ਡੈਡੀ।
ਦਲਜੀਤ ਦਾ ਡੈਡੀ। ਦਲਜੀਤ ਦੇ ਡੈਡੀ।
ਤੇ ਸਾਰੇ ਜਾਣੇ ਜਾਣਗੇ ਤੇ ਚਲੋ ਅੱਜ ਟਰੈਕਟਰ ਲਿਆਉਣਾ ਵਾ ਤੇ ਟਰੈਕਟਰ ਲਿਆ ਕੇ ਉਹਨਾਂ ਨੇ ਇੱਥੇ ਹੀ ਆਉਣਾ ਵਾ ਤੇ ਉਹ ਤੁਹਾਨੂੰ ਫਿਰ ਵਿਖਾਉਂਦੇ ਆ ਅੱਗੇ, ਹਨਾ?
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਸਾਰੇ ਜਾਣੇ ਦਿਓ ਵਧਾਈ।
ਹਾਂਜੀ, ਹਾਂਜੀ।
ਤੇ ਆਪਣਾ ਪਿਆਰ ਏਦਾਂ ਹੀ ਬਣਾਈ ਰੱਖਿਓ ਸਾਰੇ ਜਾਣੇ। ਤੇ ਚਲੋ ਮਿਲਦੇ ਆਂ।
ਬਿਲਕੁਲ। ਹਾਂਜੀ।
ਲਓ ਜੀ, ਟਰੈਕਟਰ ਆ ਗਿਆ ਮਾਮੂ ਤੇ ਮਗਰਲਾ ਟਰੈਕਟਰ ਲੈਣਾ ਆਪਾਂ।
ਲਓ ਜੀ, ਸੰਨੀ ਨੇ ਲੈ ਲਿਆ ਨਵਾਂ ਟਰੈਕਟਰ। ਕਿਉਂ ਜੀ? ਤੇ ਪਰਮਾਤਮਾ ਸੁੱਖ ਹੰਢਾਉਣਾ ਕਰੇ ਭਰਾ ਸਾਡੇ ਨੂੰ। ਠੀਕ ਹੈ ਜੀ। ਚਲੋ, ਬਹੁਤ ਅੱਜ ਖੁਸ਼ੀ ਆ ਕਿ ਨਵਾਂ ਟਰੈਕਟਰ ਲਿਆ ਗਿਆ ਹੈ। ਲਓ ਜੀ, ਦੇ ਵੀਰ ਨੂੰ ਵਧਾਈਆਂ ਹੈ।
ਸਤਿ ਸ੍ਰੀ ਅਕਾਲ, ਵਧਾਈਆਂ ਮੇਰੇ ਵੀਰ ਨੂੰ ਬਹੁਤੀਆਂ ਬਹੁਤੀਆਂ।
ਇੱਕ ਗੱਲ ਜੇ, ਭੈਣ ਭਰਾਵਾਂ ਦਾ ਪਿਆਰ ਵੇਖ ਲਓ।
ਸਹੀ ਗੱਲ ਆ।
ਵੀ ਵੀਰ ਹੋਰ ਕਿਹਦੇ ਗੱਡੀ ਲੈ ਕੇ ਨਹੀਂ ਗਿਆ, ਇਹਨੂੰ ਟਰੈਕਟਰ ਨੂੰ ਸਿੱਧਾ ਹੀ ਪਹਿਲੋਂ ਆਪਣੀ ਭੈਣ ਦੇ ਘਰ ਲਿਆਂਦਾ ਵਾ। ਕਿਉਂ ਜੀਵਨ?
ਮੈਨੂੰ ਇੰਨਾ ਕੁ ਮਾਣ ਹੈਗਾ ਆਪਣੇ ਭਰਾਵਾਂ ਤੇ।
ਹੈਂ?
ਵੇਖ ਲਓ, ਸਿੱਧਾ ਪਹਿਲਾਂ ਭੈਣ ਦੇ ਘਰ ਲੈ ਕੇ ਆਇਆ ਟਰੈਕਟਰ, ਹਨਾ।
ਨਹੀਂ ਨਹੀਂ, ਵਾਕਿਆ ਸਹੀ ਗੱਲ ਆ।
ਤੇ ਤੁਹਾਨੂੰ ਮੈਂ ਇੱਕ ਗੱਲ ਹੋਰ ਦੱਸਣਾ ਚਾਹੁੰਦੀ ਸਾਰੇ ਭੈਣ ਭਰਾਵਾਂ ਨੂੰ ਵੀ ਜਦੋਂ ਇਹਨਾਂ ਨੇ ਪਹਿਲਾਂ ਟਰੈਕਟਰ ਲਿਆ ਸੀ ਨਾ, 2007 ਚ?
ਨਹੀਂ, 7 ਨਹੀਂ, 5 5
ਹਾਂਜੀ, 6
6 ਚ,
6 7
7 7।
7 ਚ,
ਨਹੀਂ 6 ਜੇ
6 ਲਾਸਟ ਲਿਆ ਸੀ।
ਹਾਂ 6 ਲਾਸਟ।
ਤੇ ਉਦੋਂ ਵੀ ਟਰੈਕਟਰ ਏਜੰਸੀ ਚੋਂ ਆਉਂਦਿਆਂ ਹੀ ਪਹਿਲਾਂ ਘਰ ਲਿਆਂਦਾ ਸੀਗਾ ਇੱਥੇ, ਤੇ ਫੇਰ ਇਹਨਾਂ ਨੇ ਘਰ ਖੜਿਆ ਹਨਾ ਹਨਾ।
ਹਾਂਜੀ
ਉਦੋਂ ਕਰਨਵੀਰ ਸਾਡਾ ਵੱਡਾ ਭਰਾ ਸੀਗਾ ਹਨਾ ਇੱਥੇ,
ਹਾਂਜੀ, ਉਹਨਾਂ
ਹਾਂਜੀ
ਤੇ ਹੁਣ ਇੰਗਲੈਂਡ ਵਾ, ਤੇ ਪਹਿਲਾਂ ਉਹ ਲੈ ਕੇ ਆਇਆ ਸੀ ਤੇ ਅੱਜ ਮੇਰਾ ਨਿੱਕਾ ਵੀਰ ਹੈਂ।
ਲਿਆਂਦਾ ਹੈ। ਹਾਂਜੀ।
ਵਧਾਈਆਂ ਵੀ ਤੇ ਬਹੁਤੀਆਂ ਬਹੁਤੀਆਂ ਵੀ ਬਹੁਤ
ਭੈਣਾਂ ਸਾਡੀਆਂ ਕਰਮਾਂ
ਤੇ
ਖੁਸ਼ ਹਾਂ।
ਵਾਲੀਆਂ ਵਾ।
ਮੇਰੀ ਗੱਲ ਸੁਣੋ।
ਟਰੈਕਟਰ ਵਾਲੇ ਨੇ ਨਿੱਕੇ ਭਾਈ ਉਹਨੂੰ ਵੀ
ਹੈਂ? ਇਹ ਸਾਡਾ ਘੋੜਾ ਘੋੜਾ ਆ ਗਿਆ।
ਬਿਲਕੁਲ ਜੀ, ਬਿਲਕੁਲ।
ਪਤਾ ਕੀ ਆ, ਇਹ ਸਵੇਰੇ ਨਾ ਸਨੀ ਤਿਆਰ ਹੋਣਾ, ਪੱਗ ਬੰਨਣ ਡਿਆ।
ਚੱਲ ਯਾਰ ਹੈਂ?
ਡੈਡੀ ਕਹਿੰਦੇ ਵੀ ਤੂੰ ਦੱਸ ਵਿਆਹੁਣ ਚੱਲਿਆ ਵਾ, ਹੈਂ, ਘੋੜੀ ਚੜ੍ਹਨ ਲੱਗਾ ਵਾ?
ਆਓ ਹੈਂ?
ਹਾਂ,
ਮੈਂ ਕਿਹਾ ਡੈਡੀ ਜੀ, ਘੋੜੀ ਮੈਂ ਇੱਕ ਵਾਰੀ ਚੜ੍ਹ ਗਿਆ ਤਾਂ ਵਿਆਹ ਸੀ, ਹੈਂ, ਅੱਜ ਮੈਂ ਘੋੜੇ ਦੌੜਾ ਚੜ੍ਹ ਗਿਆ ਨਾਲ।
ਆਓ ਠੀਕ ਹੈ।
ਘੋੜੇ ਚੜਨਾ,
ਜਿਹੜੀ ਵਾਕਿਆ ਠੀਕ ਹੈ।
ਇਹ ਵੀ ਰੀਝ ਹੀ ਬੜੀ ਚਿਰ ਦੀ।
ਸਹੀ ਗੱਲ ਆ।
ਨਹੀਂ, ਉੱਤੋਂ ਟਰੱਕ ਤੋਂ ਲੈਂਦਾ ਲੈਂਦਾ ਲਿਆਂਦਾ ਵਾ।
ਤੇ
ਹਾਂ, ਦੋ ਹੀ ਆਏ ਸੀ।
ਸੁੱਖ, ਹਾਂ,
11 ਵਜੇ ਦਾ ਟਾਈਮ ਦਿੱਤਾ, 2 ਵਜੇ ਆਏ ਟਰੈਕਟਰ।
ਅੱਛਾ ਅੱਛਾ।
2 ਵਜੇ ਪੂਰੇ।
ਪਰਮਾਤਮਾ ਸੱਚੇ ਪਾਤਸ਼ਾਹ ਸੁੱਖ ਸੁੱਖ ਹੰਢਾਉਣਾ ਕਰੀ ਮੇਰੇ ਵੀਰ ਨੂੰ, ਹੈਂ, ਚੜ੍ਹਦੀ ਕਲਾ ਕਰੀ ਮੇਰਾ ਵਾਹਿਗੁਰੂ ਸੱਚੇ ਪਾਤਸ਼ਾਹ, ਹੈਂ, ਤਰੱਕੀਆਂ ਬਖਸ਼ੇ ਮੇਰੇ ਵੀਰ ਨੂੰ ਵਾਹਿਗੁਰੂ,
ਚਲੋ ਬਿਲਕੁਲ ਜੀ, ਬਿਲਕੁਲ ਸਹੀ। ਹਾਂ, ਮੈਂ ਕਹਿੰਦਾ
ਚੱਲ ਮੈਂ ਟਰਾਈ ਲੈ ਕੇ ਆਵਾਂ।
ਤੇ ਤਰੱਕੀਆਂ ਕਰੇ ਮੇਰਾ ਵੀਰ।
ਸਨੀ ਦੇ ਮਨ ਵਿੱਚ ਦੋ ਰੀਝਾਂ, ਇੱਕ ਤੇ ਆਹ ਟਰੈਕਟਰ ਦੀ ਤੇ ਇੱਕ ਇਹਦੀ ਕੰਬਾਈਨ ਦੀ ਹੋਣ ਹੈਗੀ ਆ,
ਇਹਨੂੰ ਕਹਿੰਦੀ ਖਲੋ ਜਾ, ਖਲੋ। ਹੈਂ, ਚੱਲ ਕੋਈ
ਉਹ
ਕੰਬਾਈਨ ਦੀ ਰੀਝ
ਕੰਬਾਈਨ ਵੀ
ਵੀ ਮਾਲਕ ਛੇਤੀ
ਉਹ
ਆਜੂ, ਕੰਬਾਈਨ ਕਿਹੜੀ
ਪੂਰੀ ਕਰੂ,
ਵੀ ਅੱਗੇ ਰੱਬ ਨੇ
ਕਿਤੇ,
ਕੰਬਾਈਨ ਦੀ ਵੀ ਮਾਲਕ ਛੇਤੀ
ਪੂਰੀ ਕਰਨੀ ਆ।
ਕੋਈ ਚੱਕਰ ਨਹੀਂਗਾ।
ਪੂਰੀ ਕਰੂਗਾ, ਹਨਾ।
ਜਿੱਥੇ ਆ ਇੰਨੇ ਖਰਚੇ ਗਏ ਤੇ ਹੋਰ ਖਰਚੇ ਜਾਣਗੇ, ਉੱਥੇ ਕੀ ਹੋਣ ਡਿਆ।
ਆਹੋ, ਸਹੀ ਗੱਲ ਆ। ਤੇ ਮੇਰੇ ਇੰਗਲੈਂਡ ਵਾਲੇ ਵੀਰ ਨੂੰ ਵੀ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ।
ਆਪਣੇ ਭਤੀਜੇ ਨੂੰ ਵੀ ਵਧਾਈ ਦੇ।
ਇਹਨੇ ਗੁੱਸੇ ਹੋਣਾ ਜੀ,
ਭਤੀਆ ਵਧਾਈਆਂ ਹੋਣ ਤੈਨੂੰ, ਮੈਂ ਕੰਦੇ ਨੂੰ ਕਿਹਾ ਮੈਂ ਵਧਾਈ ਹੋਵੇ ਤੈਨੂੰ ਬਹੁਤੀ ਬਹੁਤੀ, ਹੈ ਵਧਾਈਆਂ ਵੀ ਬਹੁਤੀਆਂ ਬਹੁਤੀਆਂ।
ਇਹਨੇ ਸਵੇਰੇ ਸਕੂਲੇ ਜਾ ਕੇ ਕਹਿਣਾ ਮੇਰਾ ਆਂਦਾ ਸਾਡਾ ਹੋਲੈਂਡ ਨਹੀਂ ਆਇਆ ਅਜੇ ਤੱਕ।
ਹਾਂ
ਅੱਛਾ,
ਉੱਥੇ ਵੇਖਦੇ ਸੀ ਨਾ, ਪਾਪਾ ਹੋਲੈਂਡ ਨਹੀਂ ਆਇਆ ਅਜੇ ਤੱਕ।
ਠੀਕ ਠੀਕ ਠੀਕ। ਹਾਂ ਹਾਂ,
ਵਧਾਈਆਂ ਬਹੁਤੀਆਂ ਬਹੁਤੀਆਂ।
ਆ ਗਿਆ ਤੇਰਾ
ਇਹ ਅਸੀਂ ਤਾਂ ਕਹਿੰਦੇ
ਚੱਲੀਏ ਹੁਣ ਪਿੰਡ ਦੀਦੀ, ਚੱਲੀਏ।
ਹੈਂ, 2 ਮਿੰਟ ਕੁਛ ਖਾ ਪੀ ਲਓ।
ਨਹੀਂ ਨਹੀਂ ਨਹੀਂ, ਖਾ ਲਿਆ ਵਾ, ਹੁਣ ਪਿੰਡ ਚੱਲੀਏ।
ਖਾਧਾ ਬੜਾ ਕੁਝ ਉੱਥੇ।
ਅਸੀਂ ਤਾਂ ਡੱਕੇ ਡਹਿ ਗਏ ਉੱਥੋਂ ਪੁਲ ਤੋਂ।
ਨਹੀਂ ਤੇ ਜਿਹੜਾ ਮੈਂ ਇਹਨਾਂ ਨਾਲ ਵੇਸਣ ਘੋਲਿਆ ਉਹ
ਹੈਂ?
ਉਹਦੀ ਕੜੀ ਬਣਾ ਲਿਓ।
ਉਹ ਵੇਸਣ ਨਾਲ ਬਾਅਦ ਇਦਾਂ ਹੀ ਉੱਥੇ ਕੱਢ ਲੈਂਦੇ ਆ।
ਖੁਸ਼ੀ ਆ ਨਾ ਮੈਨੂੰ ਅੱਜ ਵੀ ਗੱਲ ਨਹੀਂ ਕਰਨ ਵਾਲੀ। ਤੇ ਹੁਣ ਮੈਂ ਆਪਣੇ ਵੀਰ ਦੇ
ਮਾਤਾ ਡਿੱਗ ਨਾ ਜਾਈਂ।
ਨਹੀਂ ਨਹੀਂ, ਦੇਖਦੇ
ਉੱਥੇ ਬਹੁਤ ਹਾਂ ਸੀਟ ਤੇ।
ਉਧਰ ਸੀਟ ਤੇ ਬਹਿ ਕੇ ਲੈ ਆ, ਕਿੱਧਰ ਬਹਿਣ ਡਈ ਆ।
ਲੈ,
ਡਰਾਈਵਰ ਕੱਚੇ ਆ ਭਾ।
ਲਓ ਜੀ, ਆ ਤਾਂ ਮਹਾਰਾਜਾ ਵਾਲੀ ਫੀਲਿੰਗ ਆਉਂਦੀ ਪੂਰੀ,
ਹੱਦ ਹੱਦ ਕੀਤੀ, ਇੰਨੇ ਰੁਪਈਏ ਲੱਗੇ ਉੱਤੇ।
ਉਧਰ ਵੀ 10 ਲੱਗਾ।
ਹੈਨਾ, ਪੂਰੀ ਮਹਾਰਾਜਾ ਵਾਲੀ ਫੀਲਿੰਗ ਆਉਣ ਡਈ।
ਅਜੇ ਵੀ ਨਹੀਂ ਫੀਲਿੰਗ ਆਉਣੀ।
ਸਹੀ ਗੱਲ ਆ, ਸਹੀ ਗੱਲ ਆ।
ਹੈਂ?
ਬਹੁਤ ਸੋਹਣਾ, ਬਹੁਤ ਸੋਹਣਾ।
ਇੱਧਰ ਵੇਖੋ।
ਹਾਂ।
ਆ ਲੈ ਵੀ ਪ੍ਰਸਾਦ।
ਦੱਸੋ ਮੰਮੀ, ਦੱਸੋ ਮਾਮੂ ਜੀ।
ਬਹੁਤ ਵਧੀਆ ਐਂਡ।
ਆ ਲਓ ਪ੍ਰਸਾਦ।
ਚੱਲ ਵੀ ਭਲਵਾਨਾ, ਅੱਜ ਦਾ ਦਿਨ ਕਰ ਤੂੰ ਰੈਸਟ, ਕੱਲ ਨੂੰ
ਤੁਹਾਡਾ ਕੀ ਵਿਚਾਰ ਆ?
ਗੱਡੀ।
ਜੱਟਾਂ ਦੇ ਵੱਸ ਗੱਲ ਹੈ।
ਆਹ ਪੈਲੀ 'ਚ ਲੱਗੇਗਾ ਪਤਾ ਜੋਸ਼ ਦਾ।
ਆ ਲਓ।
ਆਹ
ਆ ਲਓ।
ਨਾਨੀ, ਤੁਸੀਂ ਦੱਸੋ ਕੁਝ ਟਰੈਕਟਰ ਬਾਰੇ, ਦੱਸੋ ਕੁਝ।
ਉਹਦੇ ਉਹਦੇ ਇਹਦਾ ਵੀ ਬੁਲਾਓ।
ਟਰੈਕਟਰ ਬੜਾ ਵਧੀਆ, ਸੋਹਣਾ ਸੋਹਣਾ ਟਰੈਕਟਰ ਤੇਰਾ, ਬਹੁਤ ਵਧੀਆ।
ਇਹ ਬਣਾਉਂਦੇ। ਨਾ ਨਹੀਂ ਤੁਸੀਂ।
ਆ ਲਓ ਆ ਆ ਹਾਂਜੀ।
ਬਹੁਤ ਵਧੀਆ, ਬਹੁਤ ਵਧੀਆ।
ਆ ਲਓ।
ਕਿੰਨੀ ਖੁਸ਼ੀ ਹੋਣ ਡਈ ਅੱਜ।
ਡੈਡੀ ਜੀ, ਕਿਸ ਤਰ੍ਹਾਂ ਲੱਗਾ ਫਿਰ ਅੱਜ?
ਬਹੁਤ ਵਧੀਆ ਆ ਗਏ, ਬਹੁਤ ਵਧੀਆ।
ਹੈਂ? ਆ ਖਾਓ ਨਾਰੀਅਲ ਤੇ ਕਰੋ ਕੋਈ ਗੱਲ ਜਿੰਦੋਂ ਦੇ ਨਾਲ ਪਰਵਾਹ ਦੀ ਕੋਈ ਗੱਲ ਕਰ।
ਆਹ ਇਹਨੇ ਵੀ ਲਿਆਂਦੀ ਜੀ ਗੱਡੀ ਆਪਣੀ ਨਿੱਕੀ ਦੀ।
ਲੈ ਵੀ ਸਨੀ ਸਿਆ, ਤੇ ਪੁਰਾਣਾ ਕੱਲ ਨੂੰ ਚੱਲ ਜਾਣਾ ਜੇ ਮਹਿੰਦਰਾ ਜੀ।
ਆ ਜੇ।
ਇਹ ਪਰਸੋਂ ਚੱਲ ਜਾਣਾ ਜੇ।
ਟਰੈਕਟਰ ਇਹ ਵੀ ਬਹੁਤ ਸਾਂਭਿਆ।
ਇਹ ਵੀ ਕਿ ਆਪਣੇ ਬੰਦਿਆਂ ਖਾਸ ਜਾਣਾ।
ਇਹ ਬੜਾ ਕਰਮਾਂ ਵਾਲਾ ਲੋਹਾ ਏ।
ਕੀ ਕਹਿੰਦੇ, ਪਰਸੋਂ ਜਾਣਾ ਵਾ? ਹਾਂ, ਇਹ ਵੀ ਕਰਮਾਂ ਵਾਲਾ ਹੀ ਆ।
ਪਰਸੋਂ ਆਉਂਦੇ। ਬਹੁਤ ਵਧੀਆ ਚੱਲਿਆ ਵੀ।
ਹੂੰ।
ਹੂੰ, ਨਹੀਂ, ਬੜਾ ਬਹੁਤ ਵਧੀਆ। ਅਜੇ ਤੱਕ ਕੋਈ ਢਿੱਲੇ ਦਾ ਕੁਛ ਨਹੀਂ ਕਦੇ। ਇਹ ਗੱਲ ਹੈਗੀ ਆ, ਇਹ ਵੀ ਜਿਹਨੇ ਖਾਣਾ ਹੈ ਨਾ, ਏਜੰਸੀ 'ਚ ਹੀ ਖਲੋਤਾ ਹੈ ਵੀ।
ਖਾਣਾ ਵੀ ਕਹਿੰਦੇ ਤਾਂ ਇਹ ਵੀ ਦੱਸ ਦੋ ਨਾ ਨਾਲ ਹੀ ਦੱਸ ਦਿਓ ਇੱਕ ਵਾਰੀ।
ਨਾ ਖਾਣਾ ਕਿਹਨੇ ਸਮਝਿਆ ਹਾਂਜੀ।
ਨਾਨਕਿਆਂ ਨੂੰ ਚੱਲਿਆ ਏ।
ਇਹ ਕੱਲਾ
ਉਹ
ਨਾਨਕੇ ਚੱਲਿਆ ਮੇਰੇ।
ਮਾਮੇ।
ਲੈ ਵੀ ਮੰਮੀ ਦੇ ਪੇਕੇ ਚੱਲਿਆ ਈ।
ਗੱਲਬਾਤ ਕਾਹਦੀ ਆ, ਬੁੜੀਆਂ ਦਾ ਹੁੰਦਾ ਪੇਕਿਆਂ ਨਾਲ ਪਿਆਰ ਹਨਾ।
ਹਾਂ, ਵੇਲਾ ਚੀਜ਼ ਬਾਹਰ ਨਹੀਂ ਹੋ ਜਾਣ ਦਿੱਤੀ।
ਪੇਕਿਆਂ ਨੂੰ ਚੱਲਿਆ ਜੀ।
ਹਾਂ।
ਹਾਂ।
ਹੂੰ।
ਕਿਆ ਪਹਿਲਾਂ ਸਾਈਆਂ ਨਹੀਂ ਆਇਆ ਤੋਂ 2 ਸਾਲ ਪਹਿਲਾਂ।
ਕੌਣ ਹੈ?